ਪਿੰਡ ਦੇ ਲੋਕਾਂ ਤੋਂ ਦੁਖੀ ਹੋ ਕੇ ਵਿਅਕਤੀ ਨੇ ਜ਼ਹਿਰੀਲੀ ਦਵਾਈ ਪੀ ਲਈ, ਇਲਾਜ ਦੇ ਦੌਰਾਨ ਮੌਤ ਹੋ ਗਈ ਹੈ ਇਸ ਵਿਅਕਤੀ ਦੀ। ਇਲਾਜ ਦੇ ਦੌਰਾਨ ਜਾਨ ਚਲੀ ਜਾਂਦੀ ਹੈ। ਮਰਨ ਤੋਂ ਪਹਿਲਾਂ ਵੀਡੀਓ ਬਣਾ ਕੇ ਸੱਚਾਈ ਵੀ ਇਹ ਵਿਅਕਤੀ ਦੱਸ ਕੇ ਗਿਆ। ਜੀ ਹਾਂ, ਮੌਤ ਤੋਂ ਪਹਿਲਾਂ ਦੀ ਇਹ ਛੋਟੀ ਜਿਹੀ ਵੀਡੀਓ ਕਲਿੱਪ ਸਾਹਮਣੇ ਆਈ ਹੈ, ਜਿਸ ਨੂੰ ਦੇਖ ਕੇ ਰੂਹ ਕੰਬਦੀ ਹੈ। ਪਰਿਵਾਰ ਨੇ ਇਨਸਾਫ ਦੀ ਗੁਹਾਰ ਵੀ ਲਗਾਈ ਹੈ। ਪਿੰਡ ਦੇ ਲੋਕਾਂ ਤੋਂ ਇਹ ਵਿਅਕਤੀ ਦੁਖੀ ਹੋ ਜਾਂਦਾ, ਜਿਸ ਤੋਂ ਬਾਅਦ ਅਜਿਹਾ ਕਦਮ ਚੁੱਕਿਆ ਜਾਂਦਾ ਇਸ ਵਿਅਕਤੀ ਦੇ ਵੱਲੋਂ। ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਵਿਖੇ ਪੇਂਟ ਦਾ ਕੰਮ ਕਰਨ ਵਾਲਾ ਇਹ ਵਿਅਕਤੀ, ਜਿਸ ਦੇ ਵੱਲੋਂ ਕੁਝ ਦਿਨ ਪਹਿਲਾਂ ਹੀ ਜ਼ਹਿਰੀਲੀ ਦਵਾਈ ਪੀ ਲਈ ਗਈ ਸੀ, ਬੀਤੇ ਦਿਨ ਇਲਾਜ ਦੇ ਦੌਰਾਨ ਉਸ ਦੀ ਮੌਤ ਹੋ ਗਈ। ਇਸ ਦੌਰਾਨ ਉਹਨੇ ਇੱਕ ਵੀਡੀਓ ਵਾਇਰਲ ਕੀਤੀ, ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਅ, ਪਿਓ ਪੁੱਤ ਦੇ ਉੱਤੇ ਦੋਸ਼ ਲਗਾ ਰਿਹਾ ਕਿ ਉਹਨਾਂ ਦੇ ਵੱਲੋਂ ਉਹਨਾਂ ਨੂੰ ਨਾਜਾਇਜ਼ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਗਿਆ। ਉਸਨੇ ਕਿਸੇ ਦੇ ਪੈਸੇ ਦੇਣੇ ਸੀ, ਪਰ ਇਹਨਾਂ ਪਿਓ ਪੁੱਤ ਦਾ ਉਹਨਾਂ ਪੈਸਿਆਂ ਦੇ ਨਾਲ ਕੋਈ ਵਾਸਤਾ ਨਹੀਂ ਹੈ। ਫਿਰ ਵੀ ਉਹ ਉਸ ਨੂੰ ਉਸਦੇ ਮਾਲਕ ਦੀ ਦੁਕਾਨ ਤੇ ਆ ਕੇ ਜਲੀਲ ਕੀਤਾ ਗਿਆ, ਜਿਸ ਤੋਂ ਦੁਖੀ ਹੋ ਕੇ ਉਸਨੇ ਇਹ ਵੱਡਾ ਕਦਮ ਚੁੱਕਿਆ। ਜੀ ਹਾਂ, ਉਸਦੀ ਪਤਨੀ ਦਾ ਕੀ ਕੁਝ ਕਹਿਣਾ ਇਸ ਪੂਰੇ ਮਾਮਲੇ ਦੇ ਉੱਤੇ, ਤੁਹਾਨੂੰ ਉਹ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਵਾਇਰਲ ਜੋ ਵੀਡੀਓ ਹੋ ਰਹੀ ਹੈ, ਮੌਤ ਤੋਂ ਪਹਿਲਾਂ ਦੀ ਇਹ ਵੀਡੀਓ ਕਲਿੱਪ ਛੋਟੀ ਜਿਹੀ, ਜਿਸ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਪੂਰਾ ਆਪਣਾ ਦੁੱਖ ਦਰਦ ਸਾਂਝਾ ਕੀਤਾ ਜਾ ਰਿਹਾ। ਉਸ ਦੇ ਵਿੱਚ ਇਸ ਦਾ ਕੀ ਕੁਝ ਸਾਹਮਣੇ ਆਇਆ ਕਹਿਣਾ, ਬਿਆਨ ਕੀ ਸਾਹਮਣੇ ਆਇਆ, ਤੁਹਾਡੇ ਨਾਲ ਉਹ ਵੀ ਸਾਂਝਾ ਕਰਦੇ ਹਾਂ।
ਉਹ ਕਹਿੰਦੇ ਵੀ ਤੁਹਾਡਾ ਝੂਠਾ ਨਾਂ ਲਾਉਂਦੇ ਨੇ, ਝੂਠਾ ਨਾਂ ਨਹੀਂ ਨਾਂ ਸੱਚਾ ਆ। ਇਹਨਾਂ ਨੇ ਬੰਦੇ ਮਗਰ ਲਾਏ, ਬੜੇ ਚਿਰ ਦੇ ਪੰਜ ਚਾਰ ਮਹੀਨੇ ਹੋ ਗਏ ਆ। ਟੌਰਚਰ ਕਰਦੇ ਰਹਿੰਦੇ ਆ, ਗਾਲਾਂ ਕੱਢਦੇ ਰਹਿੰਦੇ ਆ। ਪਰਿਵਾਰ ਮਾਰ ਦੇਣਾ ਆ, ਏਦਾਂ ਦੇਣਾ ਇਹ ਕੰਮ। ਕੱਲ੍ਹ ਇਹਨਾਂ ਦੇ ਮੈਂ ਘਰ ਗਿਆ ਤੇ ਇਹਨਾਂ ਦੇ ਘਰ ਕਹਿ ਗਿਆ ਤੇ ਉੱਥੇ ਕਹਿੰਦੇ ਸਾਨੂੰ ਬੰਦੇ ਇਕੱਠੇ ਕਰਨੇ ਆ ਤੇ ਤੂੰ ਬੰਦਾ ਚਾਹੀਦਾ ਸਾਨੂੰ, ਬੰਦੇ ਦੇ ਤੇ ਰਿਸ਼ਤੇਦਾਰ ਹੀ ਤੇ ਬੰਦੇ ਮੈਂ ਕਿੱਥੋਂ ਲਿਆ ਕੇ ਦੇਵਾਂ।
ਜਿੱਦਣ ਤੁਸੀਂ ਇਹ ਕੰਮ ਕੀਤਾ, ਉਦਣ ਕੀ ਗੱਲ ਹੋਈ?
ਉਸ ਦਿਨ ਇਹੋ ਗੱਲ ਹੋਈ।
ਉਦਣ ਕਿੱਥੇ ਆਏ ਸੀ ਤੁਹਾਡੇ ਕੋਲ?
ਕੰਮ ਤੇ ਦੁਕਾਨ ਤੇ।
ਜਗੀਰੇ ਕੀ ਦੁਕਾਨ ਤੇ?
ਉਹ ਕਹਿੰਦੇ ਵੀ ਘਰ ਆ, ਅੱਠ ਦਾ ਸਾਢੇ ਅੱਠ ਹਜ਼ਾਰ, ਸਾਢੇ ਸੱਤ ਹਜ਼ਾਰ, ਸੱਤ ਵਜੇ ਆ ਜਾ। ਬੰਦੇ ਦਾ ਕੰਮ ਕਹਿੰਦੇ।
ਠੀਕ ਹੈ, ਤੇ ਇਹ ਕਰਕੇ ਤੁਸੀਂ ਇਹ ਕੰਮ ਕੀਤਾ।
ਮੈਂ ਮੈਂ ਘਰ ਆਇਆ ਹਾਂ, ਮੈਂ ਪਾਈ ਦੁਕਾਨ ਕੀਤੀ ਸੀ। ਘਰ ਦੇ ਕਹਿੰਦੇ ਵੀ ਮੈਂ ਜਾਣਾ ਤੇ ਕੀਤੀ ਆ, ਮੈਂ ਕੀਤਾ ਕੰਮ ਗੱਲ।